Sidhu Moosewala ਕਤਲ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ, ਪੂਰੀ ਦੁਨੀਆ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਮ ਲੱਗੇ ਤੇ ਲਾਰੈਂਸ ਦੇ ਨਾਮ ਦੇ ਉੱਤੇ ਹੀ ਕਈਆਂ ਨੇ ਵੱਡੀਆਂ ਫਿਰੌਤੀਆਂ ਮੰਗੀਆਂ, ਆਪਣੇ ਨਵੇਂ ਗੈਂਗ ਸ਼ੁਰੂ ਕਰ ਲਏ, ਛੋਟੇ-ਛੋਟੇ ਗੈਂਗਸ ਨੂੰ ਵੀ ਲਾਰੈਂਸ ਦੇ ਨਾਲ ਜੋੜ ਦਿੱਤਾ ਗਿਆ। ਹੁਣ ਇਹੀ ਗੈਂਗ ਲਗਾਤਾਰ ਵਿਦੇਸ਼ਾਂ ਦੇ ਵਿੱਚ ਵੀ ਸਰਗਰਮ ਹੋ ਗਿਆ। ਭਾਰਤ ਤੋਂ ਬਾਅਦ ਕੈਨੇਡਾ ਇਸ ਦੀ ਦੂਸਰੀ ਧਰਤੀ ਬਣ ਗਈ। ਕੈਨੇਡਾ ਦੇ ਵਿੱਚ ਲਗਾਤਾਰ ਵਾਰਦਾਤਾਂ ਲਾਰੈਂਸ ਦੇ ਨਾਮ ਤੇ ਹੋਈਆਂ। ਲਾਰੈਂਸ ਗੈਂਗ, ਲਾਰੈਂਸ ਗੈਂਗ ਦੀ ਗੱਲਬਾਤ ਹੋਈ। ਲਾਰੈਂਸ ਗੈਂਗ ਦੇ ਉੱਤੇ ਹੀ ਵੱਡੇ ਵੱਡੇ ਕਤਲਾਂ ਦੇ ਇਲਜ਼ਾਮ ਤੇ ਵਿਦੇਸ਼ ਕੈਨੇਡਾ ਦੇ ਵਿੱਚ ਵੀ ਉਸ ਦਾ ਸੰਗਠਨ ਬਣਾਉਣ ਦੇ ਇਲਜ਼ਾਮ ਲੱਗੇ। ਪਰ ਹੁਣ ਕਿਤੇ ਨਾ ਕਿਤੇ ਲਾਰੈਂਸ ਗੈਂਗ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ, ਕਿਉਂਕਿ ਕੈਨੇਡਾ ਸਰਕਾਰ ਨੇ ਲਾਰੈਂਸ ਗੈਂਗ ਨੂੰ ਅੱਤਵਾਦੀ ਗੈਂਗ ਘੋਸ਼ਿਤ ਕਰ ਦਿੱਤਾ ਹੈ ਤੇ ਹੁਣ ਉਹ ਸਾਰੇ ਲੋਕ ਸੰਭਲ ਜਾਣ ਜਿਨ੍ਹਾਂ ਨੇ ਲਾਰੈਂਸ ਗੈਂਗ ਦੇ ਨਾਮ ਦੇ ਉੱਤੇ ਆਪਣੇ ਧੰਦੇ ਚਲਾਏ ਹੋਏ ਨੇ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਕੈਨੇਡਾ ਦੇ ਵਿੱਚ ਆਮ ਲੋਕਾਂ ਦੇ ਨਾਲ ਖਾਸ ਕਰ ਪੰਜਾਬੀ ਜਾਂ ਇੰਡੀਅਨਸ ਦੇ ਉੱਤੇ ਦਹਿਸ਼ਤ ਫੈਲਾ ਰਹੇ ਨੇ, ਉਹ ਵਾਲੇ ਲੋਕ ਉਹ ਹੁਣ ਸੰਭਲ ਜਾਣ, ਕਿਉਂਕਿ ਕੈਨੇਡਾ ਸਰਕਾਰ ਨੇ ਲਾਰੈਂਸ ਗੈਂਗ ਨੂੰ ਲਾਰੈਂਸ ਅੱਤਵਾਦੀ ਸੰਗਠਨ ਐਲਾਨ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਲਾਰੈਂਸ ਦੇ ਨਾਮ ਦੇ ਉੱਤੇ ਕੋਈ ਵੀ ਜੇ ਹਰਕਤ ਹੋਈ ਜਾਂ ਫਿਰ ਕੋਈ ਵੀ ਵਾਰਦਾਤ ਹੋਈ, ਉਸ ਨੂੰ ਟੈਰਰਿਜ਼ਮ ਦੇ ਨਾਲ ਜੋੜ ਦਿੱਤਾ ਜਾਵੇਗਾ ਤੇ ਕਾਨੂੰਨ ਹੋਰ ਸਖਤ ਹੋ ਜਾਣਗੇ। ਤੇ ਇਸ ਦੀ ਜਾਣਕਾਰੀ ਲਗਾਤਾਰ ਮੀਡੀਆ ਰਿਪੋਰਟਸ ਦੇ ਵਿੱਚ ਆ ਰਹੀ ਹੈ। ਤੇ ਇਸ ਤੋਂ ਪਹਿਲਾਂ ਕੈਨੇਡਾ ਦੇ ਕੁਝ ਮੰਤਰੀ, ਚਾਹੇ ਉਹ ਹੁਣ ਰਿਪਬਲਿਕ ਪਾਰਟੀ ਦੇ ਜਾਂ ਕੰਜ਼ਰਵੇਟਿਵ ਪਾਰਟੀ ਦੇ, ਉਹਨਾਂ ਸਾਰਿਆਂ ਨੇ ਮੰਗ ਕੀਤੀ ਸੀ ਕਿ ਕੈਨੇਡਾ ਦੇ ਵਿੱਚ ਇੱਕ ਹਿੰਦੂ ਪੱਖ ਨੂੰ ਸਮਝ ਕੇ ਜਾਂ ਹਿੰਦੂ ਪੱਖ ਦੇ ਉੱਤੇ ਵਿਸ਼ੇਸ਼ ਉਹਨਾਂ ਨੂੰ ਬਣਾ ਕੇ ਉਹਨਾਂ ਦੇ ਨਾਲ ਟਾਰਗੇਟ ਕਿਲਿੰਗ, ਉਹਨਾਂ ਤੋਂ ਫਿਰੌਤੀਆਂ ਜਾਂ ਉਹਨਾਂ ਦੇ ਮੰਦਰਾਂ ਦੇ ਉੱਤੇ ਹਮਲੇ ਕਰਵਾਏ ਜਾ ਰਹੇ ਨੇ, ਇਹ ਸਾਰਾ ਕੁਝ ਲਾਰੈਂਸ ਗੈਂਗ ਦਾ ਹੱਥ ਹੈ। ਤੇ ਇਸੇ ਸਾਰੀ ਚੀਜ਼ਾਂ ਨੂੰ ਰੱਖਦੇ ਹੋਏ ਅੱਗੇ ਕੈਨੇਡਾ ਵੱਲੋਂ ਲਾਰੈਂਸ ਗੈਂਗ ਨੂੰ ਹੁਣ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ ਹੈ। ਮੈਂ ਇੱਥੇ ਦੱਸ ਦਵਾਂ ਕਿ ਇਹਦਾ ਅਸਰ ਕੀ ਹੋਵੇਗਾ। ਜੇਕਰ ਰਿਪੋਰਟਸ ਦੀ ਜੇ ਮੈਂ ਗੱਲ ਕਰਾਂ, ਰਿਪੋਰਟਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਅੱਤਵਾਦੀ ਦੇ ਵਿੱਚ ਅੱਤਵਾਦੀ ਜਿਹੜੀ ਸੂਚੀ ਹੁੰਦੀ ਹੈ, ਅੱਤਵਾਦੀ ਲਿਸਟ ਦੇ ਵਿੱਚ ਨਾਮ ਸ਼ਾਮਲ ਹੋਣ ਤੋਂ ਬਾਅਦ ਸਰਕਾਰ ਇਹਨਾਂ ਦੀ ਗੈਂਗ ਦੀਆਂ ਕਿਸੇ ਵੀ ਬੰਦੇ ਦੀ ਸੰਪਤੀ ਜਿਹੜੀ ਹੈ ਉਸ ਨੂੰ ਸੀਜ਼ ਕਰ ਸਕਦੀ ਹੈ। ਦਰਅਸਲ ਜਾਂ ਤੁਸੀਂ ਇਹਨੂੰ ਇਸ ਤਰ੍ਹਾਂ ਸਮਝ ਸਕਦੇ ਹੋ, ਜੇਕਰ ਕੋਈ ਲਾਰੈਂਸ ਗੈਂਗ ਦਾ ਬੰਦਾ ਕੈਨੇਡਾ ਦੇ ਵਿੱਚ ਰਹਿ ਰਿਹਾ ਤੇ ਉਹ ਉਹੀ ਗੁਨਾਹ ਦੁਬਾਰਾ ਤੋਂ ਕਰ ਰਿਹਾ, ਜੇਕਰ ਉਹਦੀ ਕੋਈ ਪ੍ਰਾਪਰਟੀ ਹੋਈ ਕੈਨੇਡਾ ਦੇ ਵਿੱਚ, ਉਸ ਨੂੰ ਸੀਜ਼ ਕਰ ਦਿੱਤਾ ਜਾਵੇਗਾ ਜੇਕਰ ਉਹ ਲਾਰੈਂਸ ਗੈਂਗ ਦੇ ਨਾਲ ਪਾਇਆ ਗਿਆ। ਉਸ ਤੋਂ ਬਾਅਦ ਹੀ ਇਹਨਾਂ ਦੀ ਫੰਡਿੰਗ, ਇਹਨਾਂ ਦੇ ਆਸੇ-ਪਾਸੇ ਆਣਾ ਜਾਣਾ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਰੋਕ ਲੱਗ ਸਕਦੀ ਹੈ। ਤੇ ਜਿਹੜੀ ਕੈਨੇਡਾ ਦੇ ਵਿੱਚ ਸਜ਼ਾ ਦੇ ਪ੍ਰਾਵਧਾਨ ਨੇ, ਜਿਵੇਂ ਕਿਸੇ ਦਾ ਕਤਲ ਹੋ ਗਿਆ ਜਾਂ ਫਿਰ ਕਿਸੇ ਤੋਂ ਫਿਰੌਤੀ, ਹੁਣ ਉੱਥੇ ਜਿਹੜੀ ਧਾਰਾ ਨਾਰਮਲ ਬੰਦੇ ਤੇ ਲੱਗਣੀ ਸੀ, ਹੁਣ ਉਹ ਅੱਤਵਾਦੀਆਂ ਦੇ ਉੱਤੇ ਜਿਹੜੀ ਧਾਰਾ ਲੱਗੇਗੀ, ਅੱਤਵਾਦੀ ਸੰਗਠਨ ਸਮਝ ਕੇ ਹੁਣ ਉਹ ਵਾਲੀ ਧਾਰਾ ਉਸ ਬੰਦੇ ਦੇ ਉੱਤੇ ਲੱਗੇਗੀ। ਤੇ ਉਸ ਤੋਂ ਬਾਅਦ ਹੀ ਇਮੀਗ੍ਰੇਸ਼ਨ ਅਤੇ ਬਾਰਡਰ ਏਜੰਸੀਆਂ ਹੁਣ ਇਸੇ ਦੇ ਆਧਾਰ ਦੇ ਉੱਤੇ ਵੀਜ਼ਾ ਵੀ ਚੈੱਕ ਕਰਨਗੀਆਂ। ਜੇਕਰ ਕਿਸੇ ਪੰਜਾਬੀ ਦਾ ਜਾਂ ਫਿਰ ਇੰਡੀਆ ਦੇ ਵਿੱਚ ਕਿਸੇ ਬੰਦੇ ਨੇ ਕੈਨੇਡਾ ਜਾਣਾ ਹੈ ਜਾਂ ਫਿਰ ਕਿਤੇ ਆਪਣਾ ਵੀਜ਼ਾ ਲਗਾਉਣਾ ਹੈ, ਚਾਹੇ ਟੂਰਿਸਟ ਹੋਵੇ, ਕੁਝ ਵੀ ਹੋਵੇ, ਜੇਕਰ ਉਸਦੀ ਗਤੀਵਿਧੀ ਕਿਤੇ ਵੀ ਅੰਬੈਸੀ ਨੂੰ ਲੱਗਿਆ ਕਿ ਇਹ ਲਾਰੈਂਸ ਗੈਂਗ ਦੇ ਨਾਲ ਰਲਿਆ ਹੋਇਆ ਹੈ ਜਾਂ ਫਿਰ ਇਹਦੇ ਨਾਲ ਉਹਨਾਂ ਦੀ ਬਹਿਣੀ ਉੱਠਣੀ ਹੈ, ਕਿਤੇ ਵੀ ਹੈ, ਤੇ ਉਸ ਨੂੰ ਖਮਿਆਜਾ ਭੁਗਤਣਾ ਪੈ ਸਕਦਾ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ, ਕੈਨੇਡਾ ਦੇ ਵਿੱਚ 88 ਜਿਹੜੇ ਨੇ ਸੰਗਠਨ, 88 ਗਰੁੱਪਾਂ ਨੂੰ ਟੈਰਰਿਸਟ ਐਲਾਨਿਆ ਗਿਆ ਤੇ ਹੁਣ ਉਹਦੇ ਵਿੱਚ ਇੱਕ ਨਾਮ ਲਾਰੈਂਸ ਗੈਂਗ ਦਾ ਵੀ ਆ ਗਿਆ। ਤੇ ਇਸ ਤੋਂ ਪਹਿਲਾਂ ਹੀ ਜੇ ਗੱਲ ਕਰ ਲਈਏ, ਕੰਜ਼ਰਵੇਟਿਵ ਦੇ ਨੇਤਾ ਪੀਅਰ ਨੇ ਵੀ ਇਹ ਗੱਲ ਆਖੀ ਸੀ ਕਿ ਲਾਰੈਂਸ ਗੈਂਗ ਨੂੰ ਅੱਤਵਾਦੀ ਘੋਸ਼ਿਤ ਕਰਨ ਦੀ ਮੰਗ ਚੱਕੀ ਸੀਗੀ, ਯਾਨੀ ਪਿਛਲੇ 2, 2.5, 3 ਮਹੀਨੇ ਤੋਂ। ਅਸੀਂ ਉਦੋਂ ਵੀ ਤੁਹਾਨੂੰ ਇਹ ਅਪਡੇਟ ਦਿੱਤੀ ਸੀ ਕਿ ਕੈਨੇਡਾ ਦੇ ਵਿੱਚ ਲਾਰੈਂਸ ਗੈਂਗ ਨੂੰ ਅੱਤਵਾਦੀ ਐਲਾਨਣ ਦੀ ਜਿਹੜੀ ਹੈ ਮੰਗ ਉੱਠ ਗਈ। ਹੁਣ ਕਾਰਵਾਈ ਕਰਦੇ ਹੋਏ ਇਸ ਦੇ ਉੱਤੇ ਇਹ ਕਾਰਵਾਈ ਕੀਤੀ ਹੈ। ਤੇ ਇਸ ਤੋਂ ਪਹਿਲਾਂ ਇਹ ਇੱਕ ਵੱਡੀ ਅਪਡੇਟ ਅਸੀਂ ਤਾਂ ਦੇ ਰਹੇ ਹਾਂ ਕਿਉਂਕਿ 18 ਸਤੰਬਰ ਨੂੰ, ਯਾਨੀ ਕਿ ਅੱਜ ਜੇ 30 ਸਤੰਬਰ ਹੈ ਤੇ 18 ਸਤੰਬਰ ਨੂੰ ਅਜੀਤ ਡੋਵਾਲ ਦੀ ਜਿਹੜੇ ਭਾਰਤ ਦੇ NSA ਨੇ ਤੇ ਉਧਰ ਹੀ ਉਹਨਾਂ ਦੇ ਨਾਲ NSA Canada ਜਿਹੜੇ ਨੇ ਨਥਾਲੀ ਡਰਿਓਇਨ, ਉਹਨਾਂ ਦੇ ਨਾਲ ਮੀਟਿੰਗ ਹੋਈ ਸੀਗੀ। ਉਸ ਤੋਂ ਬਾਅਦ ਲਗਾਤਾਰ ਜਿਹੜੇ ਫੈਸਲੇ ਨੇ ਉਹ ਲਏ ਜਾ ਰਹੇ ਨੇ। ਇਸ ਤੋਂ ਪਹਿਲਾਂ ਅੱਤਵਾਦੀ ਗੁਰਪਤਵੰਤ ਪੰਨੂ ਦੇ ਖਾਸ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ। ਤੇ ਹੁਣ ਸਾਡੀ ਸਾਰਿਆਂ ਨੂੰ ਅਪੀਲ ਹੈ ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਆਪਣੀ ਫੇਸਬੁੱਕ ਪੋਸਟ ਤੇ ਲਾਰੈਂਸ ਨੂੰ ਆਪਣਾ ਆਈਡਲ ਮੰਨਦੇ ਨੇ, ਮੈਂਟੋਰ ਮੰਨਦੇ ਨੇ, ਉਹਦੀਆਂ ਫੋਟੋਜ਼ ਪਾਉਂਦੇ ਨੇ, ਇਹ ਤੁਹਾਨੂੰ ਕਿਤੇ ਨਾ ਕਿਤੇ ਬਾਹਰ ਜਾਣ ਦੇ ਲਈ ਉਹ ਕਰ ਸਕਦੇ ਨੇ, ਰੁਕਾਵਟਾਂ ਪੈਦਾ ਹੋ ਸਕਦੀਆਂ ਨੇ। ਤੇ ਹੁਣ ਥੋੜਾ ਇਸ ਚੀਜ਼ਾਂ ਵੱਲ ਧਿਆਨ ਦੇ ਕੇ ਹੀ ਆਪਣੇ ਫੇਸਬੁੱਕ ਪੋਸਟ, ਆਪਣੇ ਇੰਸਟਾ ਜਾਂ WhatsApp ਤੇ ਸਟੇਟਸ ਲਗਾਓ, ਕਿਉਂਕਿ ਐਮਬੈਸੀਆਂ ਜਿਹੜੀਆਂ ਨੇ ਵਿਦੇਸ਼ਾਂ ਦੀਆਂ ਉਹ ਬਹੁਤ ਕੁਝ ਚੈੱਕ ਕਰਦੀਆਂ ਨੇ, ਕਿਉਂਕਿ ਹੁਣ ਲਾਰੈਂਸ ਗੈਂਗ ਕੈਨੇਡਾ ਦੇ ਵਿੱਚ ਅੱਤਵਾਦੀ ਐਲਾਨਿਆ ਜਾ ਚੁੱਕਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ।